ਬਾਈ ਉਹ ਕੋਈ ਵੀਡੀਓ ਸੀ ਉਹ ਸਾਰੇ ਪੇਜ ਵਾਲਿਆਂ ਨੂੰ ਪਾਈ ਜਾਂਦਾ ਕਹਿੰਦਾ ਵੀ ਤੁਸੀਂ ਪੋਸਟ ਕਰੋ ਕੀ ਕਹਿੰਦਾ ਵੀ ਵੀਡੀਓ ਪੋਸਟ ਕਰਵਾ ਰਿਆ ਉਹ ਪੇਜ ਵਾਲਿਆਂ ਨੂੰ ਪਾਈ ਜਾਂਦਾ ਟੋਡੀਆਂ ਹਾਂਜੀ ਬਾਈ ਜੇ ਉਹ ਕਿਸੇ ਪੇਜ ਤੇ ਵੀ ਇੱਕ ਵੀ ਵੀਡੀਓ ਪਾ ਗਏ ਨਾ ਬਾਈ ਮੈਂ ਕੁਝ ਕਰ ਲੈਣਾ ਹੈਲੋ ਹਾਂਜੀ ਮੇਰਾ ਨਾਮ ਸ਼ਸ਼ਕਰ ਮਨਜੀਤ ਬੋਲਦੇ ਹਾਂ ਹਾਂਜੀ ਇੰਜ ਕਿਹਾ ਬੜਾ ਵਧੀਆ ਬਾਈ ਤੁਸੀਂ ਦੱਸੋ ਬੜੀਆ ਬੜੀਆ ਕੀ ਕਰਦੇ ਸੀ ਲੋਕ ਕੁਝ ਨਹੀਂ ਪਿਆ ਸੀ ਅਦਰੇ ਤਨੋਂ ਵੀ ਆਈ ਰਹੀ ਐ ਕਾਰਲੇ ਨਹੀਂ ਕੀਤੀ ਸਟੋਰੀ ਪਾਈ ਹੋਈ ਐ ਮੈਂ ਹੈਕ ਕਿਉਂ ਕਰੂੰਗਾ ਇਹਨਾਂ ਨੇ ਮੇਰੀ ਆਈਡੀ ਹੈਕ ਕਰਨੀ ਚਾਹੀ ਇਹਨੇ ਪਹਿਨ ਚੋ ਮੈਨੇਜਰ ਨੇ ਯਾਰ ਕੁਛ ਨਹੀਂ ਔਰ ਤਿੰਨੇ ਦੀ ਆਈਡੀ ਉੱਡੂਗੀ ਬਾਈ ਬਹੁਤ ਗਲਤ ਕੰਮ ਹੋ ਰਿਹਾ ਛੇ ਬਾਈ ਯਾਰ ਇਹਨਾਂ ਦਾ ਸੇਵ ਹੋਗਾ ਕਿਹੜੇ ਬਾਈ ਯਾਰ ਇਹਨੇ ਕਿਹ ਜਿਹੜਾ ਨੇ ਮੈਂ ਮੈਂ ਕਿਸੇ ਪੇਜ ਤੇ ਫਿਰ ਭਰੋਸਾ ਨਹੀਂ ਕਰਦਾ ਪਹਿਲੀ ਗੱਲ ਤੇ ਇਹ ਆ ਬਾਈ ਉਹ ਦੇ ਕੋਲ ਵੀਡੀਓ ਹੈਗੀ ਉਹ ਸਾਰੇ ਪੇਜ ਵਾਲਿਆਂ ਨੂੰ ਪਾਈ ਜਾਂਦਾ ਕਹਿੰਦਾ ਵੀ ਪੋਸਟ ਕਰੋ ਕੀ ਕਹਿੰਦਾ ਵੀਡੀਓ ਪੋਸਟ ਕਰਵਾ ਰਿਆ ਉਹ ਪੇਜ ਵਾਲਿਆਂ ਨੂੰ ਪਾਈ ਜਾਂਦਾ ਤੋੜ ਗਿਆ ਹਾਂਜੀ ਅੱਜ ਦੀ ਰਾਤ ਵੇਟ ਕਰ ਲੋ ਬਸ ਠੀਕ ਹੈ ਅੱਜ ਦੀ ਰਾਤ ਬਸ ਅੱਜ ਦੀ ਰਾਤ ਬਾਈ ਜੇ ਉਹ ਕਿਸੇ ਪੇਜ ਤੇ ਵੀ ਇੱਕ ਵੀ ਵੀਡੀਓ ਪਾ ਗਏ ਨਾ ਬਾਈ ਮੈਂ ਕੁਝ ਕਰ ਲੈਣਾ ਦੇਖੋ ਇਹ ਕੋਈ ਰੀਜਨ ਨਹੀਂ ਹੈਗਾ ਕਿ ਮਾ ਕੋਸਕਾਲਨਾ ਬਾਈ ਫਿਰ ਬੇਇੱਜ਼ਤੀ ਵੀ ਤਾਂ ਕਿੰਨੀ ਉਹ ਵੀ ਤਾਂ ਦੇਖੋ ਮੈਂ ਤਾਂ ਨਹੀਂ ਉਹਦੀ ਵੀਡੀਓ ਕੋਈ ਪੋਸਟ ਕਰਵਾਈਆ ਦੇਖੋ ਮੈਂ ਵੀ ਤਾਂ ਗੱਲ ਇੰਨੀ ਆ ਗੱਲ ਇੰਨੀ ਆ ਦੇਖੋ ਕਦੇ ਵੀ ਜ਼ਿੰਦਗੀ ਦੇ ਕੁਝ ਵੀ ਕਰਦੇ ਹੋ ਪਹਿਲੀ ਗੱਲ ਤਾਂ ਫੋਨਾਂ ਨੂੰ ਭੰਨ ਦੋ ਜਾਂ ਸਾਈਡ ਤੇ ਰੱਖ ਦੋ ਠੀਕ ਬਲੱਡ ਪਹੁੰਚ ਗਿਆ ਫੋਨ ਤੁਸੀਂ ਵੀ ਕੱਢ ਕੇ ਰੱਖਦੇ ਸੀ ਆਪਣਾ ਬਾਰ-ਬਾਰ ਤੁਹਾਡੇ ਕੋਲ ਹੀ ਪ੍ਰੂਫ ਹੈਗੇ ਆ ਫੋਨ ਅਗਲੇ ਨੇ ਵੀ ਕੱਢ ਰਿਹਾ ਗੱਲ ਇੰਨੀ ਕਾ ਬਾਈ ਪਰ ਮੈਂ ਕਿਤੇ ਪੇਜ ਵਾਲਿਆਂ ਨੂੰ ਤਾਂ ਨਹੀਂ ਪਾਇਆ ਤਾਂ ਪੇਜ ਵਾਲਿਆਂ ਨੂੰ ਸਿੱਧੀ ਪਾਈ ਜਾਂਦਾ ਯਾਰ ਕੋਈ ਗੱਲ ਨਹੀਂ ਮੈਨੂੰ ਪਾਈ ਜਾਂਦੇ ਆ 5 ਘੰਟੇ ਖੁਸ਼ ਹੋ ਲੈਂਦੇ ਉਹਨੂੰ ਜਿੱਥੇ-ਜਿੱਥੇ ਵੀਡੀਓ ਹੋਊਗੀ ਮੈਂ ਕਰ ਦਊਗਾ ਡਿਲੀਟ ਉਹ ਦੱਸ ਮੈਨੂੰ ਅ ਇੰਸਟਾਗ੍ਰਾਮ ਤੇ ਮੈਸੇਜ ਤੇ ਭੇਜ ਦੇਣਾ ਵਾਦਾ ਹੈਗਾ ਤੇਰੇ ਨਾਲ ਮੈਂ ਕੁਰਬਾਨੀਆਂ ਆ ਬਈ ਆ ਜਿੱਥੇ-ਥੇ ਪਈ ਜਾਊਗੀ ਨਾ ਮੈਨੂੰ ਸੰਧ ਕਰੀ ਚੱਲੀ ਉਸ ਤੋਂ ਬਾਅਦ ਆ ਮੇਰਾ ਕੰਮ ਆ ਵਾਲੇ ਨੇ ਪਾਈ ਨਹੀਂ ਹੈਗੀ ਜਿਹੜੇ ਆਪਣੇ दारू ਵੀ ਲਾਇਕ ਜਿਹੜੇ ਹੋਰ ਨੇ ਬਾਕੀ ਸਾਰਿਆਂ ਨੂੰ ਪਾ ਰਿਹਾ ਉਹ ਸਾਰੇ ਮੈਨੂੰ ਪਾਈ ਜਾਂਦੇ ਆ ਉਹ ਕਹਿੰਦੇ ਵੀ ਤੂੰ ਟੈਨਸ਼ਨ ਨਾ ਲੈ ਅਸੀਂ ਐ ਨਹੀਂ ਬੋਲਦੇ ਪਰ ਆ ਚੀਜ਼ ਦਾ ਗੱਲ ਤਾਂ ਉਹ ਦੇਖ ਟੈਨਸ਼ਨ ਨਾ ਲੈ ਅਗਲੇ ਪੈਸੇ ਤਾਂ ਮੰਗਦੇ ਆ ਨਾ ਹਾਂਜੀ ਬਈ ਅਗਲੇ ਪੈਸੇ ਤਾਂ ਮੰਗਦੇ ਆ ਨਾ ਹਾਂਜੀ ਬੱਸ ਫਿਰ ਟੈਨਸ਼ਨ ਕਿਸ ਦੀ ਲੈਣੀ ਆ ਭੈਣ ਚੁੱਧ ਦਿਮਾਚਾ ਦਾ ਲੋ ਜਿਹੜੋ ਪੈਸੇ ਲਈ ਜਾਂਦੇ ਆ ਸਾਰਾ ਕੁਝ ਕਰੀ ਜਾਂਦੇ ਆ ਫਿਰ ਕਿਸੇ ਦਾ ਡਰ ਉਹਨਾਂ ਨੂੰ ਕਹਿ ਦੋ ਕਿ ਅੱਜ ਦੇ ਦਿਨ ਵੇਟ ਕਰ ਲੋ ਇਹ ਜਦਾਂ ਨੂੰ ਕਹਿ ਦੋ ਕੱਲੂ ਜੇ ਕੋਈ ਪਾਊਗਾ ਉਹ ਵੀਡੀਓ ਮੈਂ ਠੋਕੂਗਾ ਉਹਨੂੰ ਬਾਈ ਮੈਂ ਤਾਂ ਆ ਗਿਆ ਨਹੀਂ ਉਹਦੇ ਇੱਕ ਵਾਰ ਕਰੇ ਨਾ ਜਾ ਕੇ ਇਹ ਸੁੱਕਦੇ ਮੈਂ ਕਿਉਂ ਜਾਣਾ ਹਾਂਜੀ ਮੈਂ ਕਿਉਂ ਜਾ ਮ ਉਹਦੇ ਘਰੇ ਮੇਰਾ ਇੱਧਰ ਕੋਈ ਹੈ ਹੀ ਨਹੀਂ ਸੁੱਖ ਨਾਲ ਲਗ ਡਟ ਮੇਰੇ ਤਾਂ ਇੰਨੀ ਆ ਬਸ ਮੈਨੇਜਰ ਦੇ ਦੋ ਬੰਦੇ ਪਾਲੇ ਹੋਏ ਆ ਦੋਵੇਂ ਆਈਡੀਆ ਤਾਂ ਮੈਨੂੰ ਮੈਸੀ ਆਇਆ ਹੈ ਆ ਮਨੇ ਜਰੇ ਬਲੀ ਆਈਡੀ ਹੈ ਕੰਨਿਚਾਈ 베ਰੀ ਫੋਟੋ ਆਵਲ ਕਰੀ ਹੁਣ ਮੈਂ ਤਿੰਨਾਂ ਦੀ ਆਈਡੀ ਡਾਣੀਆ ਤੇ ਭਾਵੇਂ ਕੇਸ ਕਰਾਂ ਨਾ ਭਾਵੇਂ ਭੱਜ ਲੜ ਇੱਕ ਮਿੰਟ ਹੋਲਡ ਰੱਖੋ ਕਿਦੇ ਕਿਦੇ ਹੋਲਡ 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 ਹਲੋ ਹਾਂ ਜੀ ਜੀ ਬੋਲੋ ਵਧੀਆ ਵਧੀਆ ਫੋਨ ਤੇ ਸੀ ਮੈਂ ਉਹ ਹੈਗੀ ਇੱਕ ਕੁੜੀ ਮਨਜੀਤ ਉਹਦੇ ਨਾਲ ਹੂੰ ਗੱਲ ਕਰ ਰਿਹਾ ਮੈਂ ਵੀਡੀਓ ਆ ਗਈ ਤੇਰੇ ਕੋਲੇ ਮਨਜੀਤ ਦੀ ਕੋਈ ਵੀਡੀਓ ਆਈ ਹੈ ਤੇਰੇ ਕੋਲੇ ਹੈ ਕਿੱਦਾਂ ਦੀ ਆ ਕਿੱਦਾਂ ਦੀ ਵੀਡੀਓ ਗੰਦੀ ਆ ਉਹ ਗੱਡੀ ਚ ਉਹ ਕਿੱਦਾਂ ਦੀ ਵੀਡੀਓ ਆ ਉਹ ਕੋਈ ਫੇਮਸ ਹੋਣ ਵਾਲੀ ਹੈ ਨਹੀਂ ਨਹੀਂ ਬਾਈ ਦੁੱਜੀ ਆ ਦੁੱਜੀ ਇੱਕ ਗੱਲ ਸੁਣੋ ਜਦੋਂ ਪੇਜਾਂ ਵਾਲੇ ਕੋਈ ਪਈ ਆ ਮੈਨੂੰ ਵੀ ਇੰਸਟਾਗ੍ਰਾਮ ਤੇ ਪੇਜ ਜੀ ਦਿਓ ਮੈਂ ਵੀ ਦੇਖੀ ਲਾਂ ਮੈਂ ਕਿਹੜੀ ਆ ਪਤਾ ਤਾਂ ਚੱਲੇ ਕਿੱਥੇ ਲੈਵਲ ਦੀ ਆ ਹੁਣ ਪੇਜਾਂ ਵਾਲੇ ਵੀ ਮੈਨੂੰ ਭੇਜਣਗੀ ਤੁਸੀਂ ਖੁਦ ਭੇਜ ਦਿਓ ਮੈਂ ਦੇਖ ਤਲਾ ਮੈਂ ਮੈਂ ਨਹੀਂ ਵਾਇਰਲ ਕਰਦਾ ਇਹ ਤਾਂ ਮੇਰਾ ਵਿਸ਼ਵਾਸ ਆ ਸੁਣਾ ਬਈ ਮੈਂ ਭੇਜਦੇ ਆ ਬਈ ਮੈਂ ਕਰ ਦੂੰ ਆ ਸ਼ਰਮ ਕਰਕੇ ਭੇਜ ਦਿਓ ਮੈਨੂੰ ਤੇ ਬਾਕੀ ਮੈਂ ਵਾਦਾ ਕਰਾਂਗਾ ਇਹ ਕਿਤੇ ਬਾਹਰ ਨਹੀਂ ਹੋਊਗੀ ਜੋ ਮਰਜ਼ੀ ਪਾਈ ਚੱਲੇ ਉੱਥੇ ਡਿਲੀਟ ਹੋਊਗੀ ਤੇ ਰੀਚ ਡੇਗੂਗਾ ਮੈਂ ਹਾਰੇ ਦੀ ਪਰ ਕੁਝ ਨਹੀਂ ਹੈ ਤੁਸੀਂ ਇੱਕ ਕੰਮ ਕਰਨਾ ਕੱਲ سپورਟ ਕਰ ਦਿਓ ਦੱਬ ਕੇ ਬਸ ਮੈਨੂੰ ਜੋ ਅੱਜ ਮੈਂ ਕਾਹ ਕਰਣ ਲੱਗਿਆ ਮੈਂ سپورਟ ਮੈਨੂੰ ਸਿਰਫ ਇਹ ਗੱਲ ਦਾ ਕਿ ਵੀਡੀਓ ਨਾ ਪੈ ਜਾਵੇ ਚਾਚਾ ਵੀ ਲਾਈਕ ਦੂਜੀ ਕੋਲ ਤੇ ਮੇਰੇ ਨਾਲ ਚਾਚਾ ਵੀ ਲਾਈਕ ਤੇ 40 ਵੀ ਲਾਈਕ ਨੂੰ ਵੀ ਭੇਜੀ ਹੋਈ ਹੈ ਕੋਈ ਤੱਕ ਨਹੀਂ ਜਿਹਨੂੰ ਮਰਜ਼ੀ ਭੇਜ ਲੈਂਦੇ ਜੇ ਤੁਸੀਂ ਹਰਕਤਾਂ ਕੀਤੀਆਂ ਉਹ ਤਾਂ ਬਾਹਰ ਲਾਉਣੀ ਹੈ ਰਹੀ ਕੌਂਟਰੋਵਰਸੀ ਦੀ ਗੱਲ ਨਾ ਏ ਮੈਂ ਖਤਮ ਕਰਨੀ ਆ ਤਾਂ ਕਰਨੀ ਆ ਬਈ ਕੰਟਰੋਵਰਸੀ ਦਾ ਚੱਕਰ ਨਹੀਂ ਹੈਗਾ ਹੋਰ ਕਰਦਾ ਵੀਡੀਓ ਵੀ ਮੈਨੂੰ ਤਾਂ ਇਹੋ ਵੀ ਨਹੀਂ ਹੈਗਾ ਕਿ ਇਹਨਾਂ ਵੀ ਮੈਂ ਚਲੋ ਕੰਟਰੋਵਰਸੀ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਮੈਂ ਅਚਾਨਕ ਕਿਹਦੀਆਂ ਵੀਡੀਓ ਪਾਉਂਗੀ ਵੀ ਇੰਨਾ ਕੁਝ ਹੋ ਜਾਊਗਾ ਹਨਾ ਮੈਂ ਤਾਂ ਸਿਰਫ ਇੱਕ ਉਹਦਾ ਨੋਰਮਲ ਪਾਈਆਂ ਸੀਗੀ ਹੁਣ ਜਦੋਂ ਚਲੋ ਮੈਂ ਇੱਕ ਵਾਦਾ ਕਰਦਾ ਜਿਆਦਾ ਨਹੀਂ ਕਰਦਾ ਮੈਂ ਇੱਕ ਵਾਰ ਵੀਡੀਓ ਭੇਜ ਦੋ ਮੇਰੀ ਨਿਗਾ ਚ ਆਜੂਗੀ ਜਿੱਥੇ ਜਿੱਥੇ ਪੈਂਦੀ ਰਹੂਗੀ ਮੈਨੂੰ ਸੈਂਡ ਕਰਦੇ ਰਹੀਓ ਉਸ ਟਾਈਮ ਉੱਤੇ ਰਹੂਗੀ ਇੰਨਾ ਮੈਂ ਕਰ ਸਕਦਾ ਇਸ ਤੋਂ ਉੱਪਰ ਨਹੀਂ ਮੈਂ ਕਰ ਸਕਦਾ। ਬਣਾ ਦੇ ਕਿਉਂ ਮੈਂ ਨਹੀਂ ਜਾਣਾ ਕਰ ਮਤਲਬ ਠੀਕ ਹੈ। ਠੀਕ ਹੈ ਜਿੱਥੇ ਜਿੱਥੇ ਪਈ ਆਊਗੀ ਬਸ ਲਿੰਕ ਸ਼ੇਅਰ ਕਰ ਦੇ ਰੋ ਮੇਰੇ ਆਈਡੀ 'ਤੇ। ਮੈਂ ਜਾਣਾ ਮੇਰਾ ਕੰਮ ਜਾਣੇ। ਤੁਸੀਂ ਸੰਤੋਖੇ ਭੇਜੀਓ ਬਸ। ਠੀਕ ਸਭੇ। ਓਕੇ ਜੀ।